ਰੋਕ ਸਕਦੇ? ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਗੁਰੂ ਘਰ ਸਰ ਤੁਸੀਂ ਬਾਅਦ ਜਾ ਦਿਓ 2 ਘੰਟੇ ਬਾਅਦ ਸਰ, 7 ਵਜੇ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ, ਪਿੱਛੇ ਹੋ ਜਾਓ ਥੋੜੇ। ਪਿੱਛੇ ਹੋ ਜਾਓ ਥੋੜੇ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਫਿਰ ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ, ਮੋਢਾ ਬਚਾ
ਸਰ, ਬੇਨਤੀ ਮੈਂ ਤਾਂ
ਯਾਰ, ਸੱਟ ਵੱਜੀ ਵੀ ਹੈ
ਮੈਂ ਤਾਂ ਨੀਚੇ ਸਰ, ਮੈਂ ਸਰ ਤਾਂ ਹੀ ਕਰਨਾ, ਪਿੱਛੋਂ ਧੱਕਾ ਨਾ ਮਾਰੋ ਯਾਰ।
ਯਾਰ। ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ। ਸਰ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦਿਓ, ਅਸੀਂ ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸੋ,
ਯਾਰ, ਹੱਦ ਹੋ
ਤੇਰੀ ਬੇਨਤੀ ਹੈ ਸਰ, ਅਸੀਂ
ਨਹੀਂ, ਮੈਂ
ਗਈ ਯਾਰ।
ਨਹੀਂ ਦੇ ਸਕਦੇ
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ। ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ Sikh ਹੋ
ਆਰਡਰ ਸਰ ਵੈਰੀ
ਤੂੰ ਹੈ ਕਿ ਹੈ
ਯਾਰ, ਜਾਣ ਦਿਓ, ਗੁਰੂ ਘਰ
Sikh sir,
ਕਿੱਥੋਂ ਦਾ ਹੈ?
ਤਾਂ ਜਾਣ ਦਿਓ।
Sikh ਸਰ, ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ, ਰੂਲ ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਬ੍ਰਦਰ, ਦਿਖਾ ਦਿਓ, ਦਿਖਾ ਦਿਓ ਸਰ, ਦਿਖਾ ਦਿਓ।
ਸਰ, ਆਰਡਰ ਸਾਨੂੰ ਰਿਟਨ ਦੇ ਦੋ, ਦੇ ਦਾਂਗੇ, ਰਿਟਨ ਦੇ
ਯਾਰ, ਹੱਦ ਹੋ
ਨਹੀਂ, ਕਿੱਥੇ ਨੇ?
ਦਾਂਗੇ ਆਰਡਰ ਸਰ।
ਗਈ।